ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਕਿ ਡੀਐਸਪੀ ਸਿਟੀ ਰਾਜਿੰਦਰ ਮਨਹਾਸ ਹੋਣਾਂ ਵੱਲੋਂ ਚਾਰਜ ਸੰਭਾਲਿਆ ਗਿਆ, ਜਿੱਥੇ ਮੀਡੀਆ ਨਾਲ ਗੱਲਬਾਤ ਸਾਂਝੀ ਕਰਦਿਆਂ ਹੋਇਆਂ ਉਹਨਾਂ ਦਾ ਕਹਿਣਾ ਸੀਗਾ ਕਿ ਸ਼ਰਾਰਤੀ ਅਨਸਰਾਂ ਨੂੰ ਖੁੱਲ੍ਹੀ ਚੇਤਾਵਨੀ ਜਿਹੜੀ ਹੈ ਡੀਐਸਪੀ ਸਿਟੀ ਰਾਜਿੰਦਰ ਮਨਹਾਸ ਹੋਣਾਂ ਵੱਲੋਂ ਦਿੱਤੀ ਗਈ ਕਿ ਸ਼ਰਾਰਤੀ ਅਨਸਰ ਆਪਣੇ ਕੰਮਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਕਾਨੂੰਨ ਮੁਤਾਬਿਕ ਜਿਹੜੀ ਹੈ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਵੇਗੀ। ਉਹਨਾਂ ਦਾ ਕਹਿਣਾ ਸੀਗਾ ਕਿ ਸਾਡੇ ਸ਼ਹਿਰ ਵਾਸੀਆਂ ਨੂੰ ਛੋਟੇ ਛੋਟੇ ਸਮੱਸਿਆਵਾਂ ਜਿਹੜੀਆਂ ਵੇਖਣ ਨੂੰ ਮਿਲਦੀਆਂ ਪਈਆਂ ਨੇ, ਉਹ ਪਹਿਲ ਦੇ ਆਧਾਰ ਤੇ ਸਾਡੇ ਵੱਲੋਂ ਜਿਹੜੀਆਂ ਉਹ ਪੂਰੀਆਂ ਕੀਤੀਆਂ ਜਾਣਗੀਆਂ। ਆਓ ਵੇਖਦੇ ਹਾਂ ਰਿਪੋਰਟ, ਸੁਣਦੇ ਹਾਂ ਕੀ ਕਹਿਣਾ ਇਸ ਮੌਕੇ ਤੇ ਡੀਐਸਪੀ ਸਿਟੀ ਰਾਜਿੰਦਰ ਮਨਹਾਸ ਦਾ ਪੂਰੀ ਰਿਪੋਰਟ ਦੇ ਲਈ।
ਦੇਖੋ, ਮੈਂ recently as a DSP city charge ਸੰਭਾਲਿਆ ਔਰ ਮੇਨ ਮਕਸਦ ਪੁਲਿਸ ਦਾ ਹੁੰਦਾ, ਜੋ ਅੱਜ ਕੱਲ੍ਹ ਟ੍ਰੈਂਡ ਹੈ ਕਿ ਜਿਹੜੇ ਡਰੱਗ ਪੈਡਲਰਸ ਨੇ, ਨਸ਼ਾ ਵੇਚਣ ਵਾਲੇ ਆ, ਉਹਨਾਂ 'ਤੇ ਕੰਟਰੋਲ ਕਰਨਾ, ਜਨਰਲ ਲਾਅ ਐਂਡ ਆਰਡਰ, ਜਿਹਦੇ ਵਿੱਚ ਸਾਡੇ ਜਿਹੜੇ ਅੱਛੇ ਨਾਗਰਿਕ ਹੈ, ਸਾਡੇ ਸ਼ਹਿਰੀ ਨੇ, ਉਹਨਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ, ਉਹਨਾਂ ਨੂੰ ਕੋਈ ਉੱਦਾਂ ਦਾ ਕੋਈ ਬਦਮਾਸ਼ ਆਦਮੀ ਪਰੇਸ਼ਾਨ ਨਾ ਕਰੇ, ਉਹਨਾਂ ਦੇ ਜੋ ਛੋਟੀਆਂ ਛੋਟੀਆਂ ਤਕਲੀਫਾਂ ਨਾ, ਉਹਨਾਂ ਨੂੰ ਸਾਲਵ ਕਰਨਾ ਸਾਡਾ ਜਿਹੜਾ ਮੇਨ ਮੰਤਵ ਹੈ। ਸੋ ਆਪਾਂ ਨੂੰ ਬੜੀ ਇਮਾਨਦਾਰੀ ਨਾਲ ਸਾਰੇ ਐਜ਼ ਏ ਟੀਮ ਕੰਮ ਕਰਾਂਗੇ।
ਪਠਾਨਕੋਟ ਵਿੱਚ ਸਰ ਟ੍ਰੈਫਿਕ ਦੀ ਸਮੱਸਿਆ ਬੜੀ ਹੈ, ਉਸ ਨੂੰ ਸੁਚਾਰੂ ਰੂਪ ਤੇ ਚਲਾਉਣ ਦੇ ਲਈ ਕੀ ਪ੍ਰਯਾਸ ਕੀਤੇ ਜਾਣਗੇ ਆਉਣ ਵਾਲੇ ਸਮੇਂ 'ਚ?
ਦੇਖੋ, ਟ੍ਰੈਫਿਕ ਸਮੱਸਿਆ ਸ਼ਹਿਰ ਜਿਹੜਾ ਹੈ ਹੁਣ ਜਿੱਦਾਂ ਟ੍ਰੈਫਿਕ ਕਾਫੀ ਇੱਥੇ ਕੰਜਸਟਡ ਹੈ, ਤੋ ਆਪਾਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਸਟਰੀਮਲਾਈਨ ਕੀਤਾ ਜਾਏ, ਟ੍ਰੈਫਿਕ ਚੱਲਦੀ ਰਹੇ, ਕਿਸੇ ਨੂੰ ਉੱਦਾਂ ਦੀ ਕੋਈ ਪ੍ਰੋਬਲਮ ਨਾ ਆਏ। ਸੋ ਸਾਡੇ ਬੈਸਟ ਐਫਰਟਸ ਹੋਣਗੇ ਇਹ ਇਸ ਗੱਲ ਨੂੰ ਦਰੁਸਤ ਕਰਨ ਦਾ।
ਕਈ ਸ਼ਰਾਰਤੀ ਅਨਸਰ ਨੇ ਜਿਹੜੀਆਂ ਕਿ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਉਹਨਾਂ ਨੂੰ ਤੁਹਾਡੀ ਚੇਤਾਵਨੀ ਕੀ ਹੈ ਜੀ?
ਦੇਖੋ, ਜਿਹੜਾ ਸ਼ਰਾਰਤੀ ਅਨਸਰ ਹੈ ਤੇ ਆਪਾਂ ਤਾਂ ਇਹੋ ਕਰਨਾ ਵੀ ਸੁਧਰ ਜਾਓ, ਨਹੀਂ ਤਾਂ ਫਿਰ ਜੋ ਕਾਨੂੰਨ ਹੈ, ਕਾਨੂੰਨ ਮੁਤਾਬਕ ਉਹਨਾਂ ਨੂੰ ਡੀਲ ਕੀਤਾ ਜਾਏਗਾ।